ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ ਤੇ ਮੈਨੂੰ ਇੰਨਾ ਮਾਣ ਦੇਣ ਵਾਲੇ, ਜਿਨ੍ਹਾਂ ਨੇ ਮੈਨੂੰ ਆਪਣੀ ਇੱਕ ਪਰਿਵਾਰ ਦਾ ਮੈਂਬਰ ਬਣਾਇਆ ਹੋਇਆ ਹੈ, ਮੈਨੂੰ ਐਂ ਲੱਗਦਾ ਵੀ ਤੁਸੀਂ ਸਾਰੇ ਮੇਰੀ ਫੈਮਿਲੀ ਹੋ। ਪਤਾ ਨਹੀਂ ਕਿੱਥੋਂ ਕਿੱਥੋਂ ਤੁਸੀਂ ਮੈਨੂੰ ਸੁਣਦੇ ਹੋ, ਵੇਖਦੇ ਹੋ, ਕਮੈਂਟ ਕਰਦੇ ਹੋ, ਲਾਈਕ ਸ਼ੇਅਰ ਕਰਦੇ ਹੋ ਤੇ ਮੈਨੂੰ ਬਹੁਤ ਮਾਣ ਹੈ ਤੁਹਾਡੇ ਤੇ। ਮੈਂ ਸਾਰਿਆਂ ਦਾ ਦਿਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ ਤੇ ਇਸੇ ਤਰ੍ਹਾਂ ਮੈਨੂੰ ਮਾਣ ਦਿੰਦੇ ਰਹਿਣਾ। ਸੋ ਅੱਜ ਮੈਂ ਜਿਹੜਾ ਗੀਤ ਲੈ ਕੇ ਆਈ ਹਾਂ, ਉਹ ਇੱਕ ਮੁਟਿਆਰ ਆਪਣੀ ਮਾਂ ਨੂੰ ਸੁਨੇਹਾ ਦਿੰਦੀ ਹੈ, ਕਹਿੰਦੀ ਤੂੰ ਨਾ ਕਦੇ ਕੋਈ ਸੁੱਖ ਸੁਨੇਹਾ ਭੇਜਿਆ ਤਾਂ ਨਾ ਵੀਰ ਨੂੰ ਭੇਜਿਆ। ਤਾਂ ਉਹਦਾ ਵੀਰ ਆ ਜਾਂਦਾ ਦੂਜੇ ਦਿਨ ਤੇ ਉਹਨੂੰ ਕਹਿੰਦੀ ਆ ਵੀ ਤੂੰ ਮੈਨੂੰ ਨਾਲ ਲੈ ਚੱਲ। ਉਹ ਕਹਿੰਦਾ ਮਾਂ ਵੀ ਪੇਕੇ ਗਈ ਹੈ, ਪਿਓ ਵੀ ਇੱਥੇ ਨਹੀਂ ਹੈ। ਕਹਿੰਦਾ ਤੂੰ ਆਪਣੀ ਕਪੱਤੀ ਭਾਬੋ ਦੇ ਵੱਸ ਪਵੇਂਗੀ ਜਾ ਕੇ। ਸੋ ਬੜਾ ਪਿਆਰਾ ਗੀਤ ਹੈ ਉਹ, ਕੀ ਨੋਕ ਝੋਕ ਹੁੰਦੀ ਹੈ ਭੈਣ ਭਰਾ ਦੀ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਚਿੱਟੀਏ ਕਣਕੇ ਨੀ ਤੈਨੂੰ ਵੱਢਕੇ ਨੀ ਵੀਰਾਂ ਦਿਆਂ ਘੋੜਿਆਂ ਲੰਘ ਜਾਣਾ, ਮੈਂ ਵਾਰੀ ਨੀ ਵੀਰਾਂ ਦਿਆਂ ਘੋੜਿਆਂ ਲੰਘ ਜਾਣਾ। ਕਦੇ ਨਾ ਘੱਲਿਆ ਸੁੱਖ ਸੁਨੇਹਾ, ਕਦੇ ਨਾ ਘੱਲਿਆ ਵੀਰ ਨੂੰ ਮਾਏ ਨੀ, ਕਦੇ ਨਾ ਘੱਲਿਆ ਵੀਰ ਨੂੰ। ਸਾਂਵਲੀ ਡਾਚੀ ਤੇ ਪਿੰਨੀਆਂ ਦੀ ਖਾਰੀ, ਵੀਰ ਹਵੇਲੀਓਂ ਬਾਹਰ ਖੜ੍ਹਾ, ਮੈਂ ਵਾਰੀ ਵੀਰ ਨੀ ਹਵੇਲੀਓਂ ਬਾਹਰ ਖੜ੍ਹਾ। ਆ ਜਾ ਵੇ ਵੀਰਾ ਲੰਘਿਆ ਜਾਂਦਾ ਵੇ, ਆਉਂਦੇ ਨੂੰ ਪਲੰਘ ਢਹਾ ਦੇਵਾਂ, ਮੈਂ ਵਾਰੀ ਆਉਂਦੇ ਨੂੰ ਪਲੰਗ ਢਹਾ ਦੇਵਾਂ। ਲੰਮੇ ਪੈਂਡੇ ਤੇ ਵੀਰ ਮੇਰਾ ਭੁੱਖਾ, ਗਿਰੀਓ ਛੁਹਾਰੇ ਤਾਂ ਮੰਗਾ ਦੇਵਾਂ। ਓ ਮੈਂ ਵਾਰੀ ਗਿਰੀਓ ਛੁਹਾਰੇ ਤਾਂ ਮੰਗਾ ਦੇਵਾਂ। ਆਇਆ ਸਵੇਰੇ ਤੇ ਮੁੜਿਆ ਦੁਪਹਿਰੇ, ਅਜੇ ਨਾ ਲੱਥਿਆ ਚਾਅ ਮੇਰਾ ਵੀਰਾ ਵੇ, ਅਜੇ ਨਾ ਲੱਥਿਆ ਚਾਅ ਮੇਰਾ। ਮਿਲਖ ਜਗੀਰਾਂ ਦੇ ਲੰਬੜੇ ਲੇਖੇ ਨੀ, ਅੱਜ ਨਾ ਰੋਕੀਂ ਰਾਹ ਮੇਰਾ ਭੈਣੇ ਨੀ, ਅੱਜ ਨਾ ਰੋਕੀਂ ਰਾਹ ਮੇਰਾ। ਸਾਉਣ ਮਹੀਨਾ ਤੇ ਪੈ ਗਈਆਂ ਪੀਂਘਾਂ ਭੈਣਾਂ, ਸਬਰਾਈ ਨੂੰ ਲੈ ਜਾਵੇ ਵੀਰਾ, ਮੈਂ ਵਾਰੀ ਭੈਣ ਸਬਰਾਈ ਨੂੰ ਲੈ ਜਾਵੇ ਵੀਰਾ। ਪਿਓ ਨਹੀਂ ਏਥੇ ਤੇ ਮਾਂ ਗਈ ਪੇਕੇ ਨੀ, ਭਾਬੋ ਕੁਪੱਤੀ ਦੇ ਵਸ ਪੈਣਾ ਨੀ ਭੈਣੇ, ਭਾਬੋ ਕੁਪੱਤੀ ਦੇ ਵਸ ਪੈਣਾ।
ਆ ਗਿਓ ਪੁੱਤਾ ਵੇ, ਮੁੜ ਆਇਓ ਚੰਦਾ ਵੇ, ਭੈਣ ਸਵਰਾਈ ਨੂੰ ਛੱਡ ਆਇਆ। ਮੈਂ ਵਾਰੀ ਵੇ, ਭੈਣ ਸਵਰਾਈ ਨੂੰ ਛੱਡ ਆਇਆ। ਖੁੱਲ੍ਹੜੇ ਕੇਸੀਂ ਤੇ ਡੁੱਲ੍ਹੜੇ ਨੈਣੀਂ ਨੀ, ਵਣ ਹੇਠਾਂ ਰੋਂਦੀ ਨੂੰ ਛੱਡ ਆਇਆ। ਮਾਏ ਨੀ, ਵਣ ਹੇਠਾਂ ਰੋਂਦੀ ਨੂੰ ਛੱਡ ਆਇਆ।